ਮੇਰੀ ਵੀਡੀਓ ਨੂੰ ਅੱਗੇ ਲੰਘਾਉਣ ਤੋਂ ਪਹਿਲਾਂ ਇੱਕ ਵਾਰ ਸੁਣ ਜ਼ਰੂਰ ਲਿਓ, ਖਾਸ ਕਰਕੇ ਉਹ ਲੋਕ ਜਿਹੜੇ ਪੀਰਾਂ ਫਕੀਰਾਂ ਨੂੰ ਪੀਰਾਂ ਫਕੀਰਾਂ ਦੇ ਨਾਲ ਜੁੜੇ ਹੋਏ ਨੇ।
ਜਾਂ ਕੋਈ ਰੋਗੀ ਠੀਕ ਨਹੀਂ ਹੁੰਦੇ, ਉਹ ਆਪਣੇ ਆਪ ਦਰਬਾਰ ਦੀ ਕੰਧ ਨਾਲ ਜੁੜ ਜਾਂਦੇ ਤੇ ਚੀਕਾਂ ਵੱਜਦੀਆਂ।
ਸਾਇੰਸ ਜਾਂ ਵਿਗਿਆਨ ਜਿਹੜਾ ਹੈਗਾ, ਇਹਨੂੰ ਸਿਰੇ ਤੋਂ ਨਕਾਰ ਦਿੰਦਾ। ਉਹ ਕਹਿੰਦਾ ਕਿ ਇਹ ਸਭ ਪਖੰਡਵਾਦ ਚੱਲਦਾ ਪਿਆ। ਤੁਸੀਂ ਕਿਹਾ ਕਿ ਤੁਸੀਂ ਸੱਤ ਸਾਲ ਰੋਟੀ ਨਹੀਂ ਖਾਧੀ, ਪਾਣੀ ਨਹੀਂ ਪੀਤਾ, ਅੰਨ ਦਾ ਤਿਆਗ ਕੀਤਾ। ਹੁਣ ਤੁਸੀਂ ਸੱਤ ਸਾਲਾਂ ਤੋਂ ਸੌਂਦੇ ਨਹੀਂ?
ਸਾਢੇ ਸੱਤ ਸਾਲ ਤੋਂ।
ਸਾਢੇ ਸੱਤ ਸਾਲਾਂ ਤੋਂ ਇਸੇ ਸੋਫੇ ਦੇ ਉੱਤੇ?
ਹਾਂਜੀ।
ਸਾਰੀ ਰਾਤ ਗੁਜ਼ਰਦੀ ਤੁਹਾਡੀ?
ਹਾਂਜੀ, ਸਾਰੀ ਰਾਤ ਜੀ।
ਇਦਾਂ ਕਿਉਂ ਹੈ ਜੀ?
ਅਸਲਾਮ ਵਾਲੇਕੁਮ ਦੋਸਤੋ, ਮੇਰੀ ਵੀਡੀਓ ਨੂੰ ਅੱਗੇ ਲੰਘਾਉਣ ਤੋਂ ਪਹਿਲਾਂ ਇੱਕ ਵਾਰ ਸੁਣ ਜ਼ਰੂਰ ਲਿਓ, ਖਾਸ ਕਰਕੇ ਉਹ ਲੋਕ ਜਿਹੜੇ ਪੀਰਾਂ ਫਕੀਰਾਂ ਨੂੰ ਪਿਆਰ ਕਰਦੇ ਨੇ, ਪੀਰਾਂ ਫਕੀਰਾਂ ਦੇ ਨਾਲ ਜੁੜੇ ਹੋਏ ਨੇ, ਖਾਸ ਕਰਕੇ ਉਹ ਲੋਕ ਜਿਹੜੇ ਅੱਜ ਦੇ ਸੂਫੀਇਜ਼ਮ ਦੇ ਪੈਰੋਕਾਰ ਨੇ, ਮਤਲਬ ਪੜ੍ਹੇ ਲਿਖੇ ਆਲਮ ਫਕੀਰ, ਸ਼ਰੀਅਤ ਦੇ ਪਾਬੰਦ ਫਕੀਰ। ਕਿਉਂਕਿ ਆਪਾਂ ਦੇਖਦੇ ਹਾਂ ਕਿ ਰੋਜ਼ ਹੀ ਕੋਈ ਨਾ ਕੋਈ ਸਾਡੇ ਸੂਫੀਅਤ ਨੂੰ, ਸਾਡੇ ਸੂਫੀਜ਼ਮ ਨੂੰ ਕੋਈ ਬਦਨਾਮ ਕਰਨ ਲੱਗਿਆ ਹੋਇਆ, ਕੋਈ ਇਸ ਲਾਈਨ ਦੇ ਉੱਤੇ ਪਖੰਡ ਕਰਨ ਲੱਗਿਆ ਹੋਇਆ, ਲੋਕਾਂ ਨੂੰ ਗੁੰਮਰਾਹ ਕਰਨ ਲੱਗਿਆ ਹੋਇਆ। ਪਰ ਅਫਸੋਸ, ਅਸੀਂ ਚੁੱਪ ਬੈਠੇ ਆ। ਕਿਤੇ ਨਾ ਕਿਤੇ ਸਾਡਾ ਹੱਕ ਬਣਦਾ ਬੋਲਣ ਦਾ। ਜਿਹੜੇ ਅਸੀਂ ਆਲਮ ਫਕੀਰ ਆ ਨਾ, ਪੜ੍ਹੇ ਲਿਖੇ ਫਕੀਰ ਆ, ਜਿਹੜੇ ਸੂਫੀਜ਼ਮ ਬਾਰੇ ਜਾਣਦੇ ਆ, ਜਿਨ੍ਹਾਂ ਦੀ ਸੂਫੀਅਤ ਦੇ ਉੱਤੇ ਸਟੱਡੀ ਆ, ਇਹ ਗੱਲਬਾਤ ਮੇਰੀ ਉਹਨਾਂ ਲੋਕਾਂ ਲਈ ਆ ਕਿ ਅਸੀਂ ਲੋਕ ਚੁੱਪ ਰਹਿੰਦੇ ਆ। ਹਾਲਾਂਕਿ ਸਾਡਾ ਬਣਦਾ ਨਹੀਂ ਚੁੱਪ ਬੈਠਣਾ, ਕਿਉਂਕਿ ਅਸੀਂ ਵਲੀਆਂ ਨੂੰ ਮੁਹੱਬਤ ਕਰਦੇ ਆ ਨਾ, ਪੀਰਾਂ ਫਕੀਰਾਂ ਨੂੰ ਮੁਹੱਬਤ ਕਰਦੇ ਆ, ਅਹਿਲੇ ਬੈਤ ਦੇ ਪੈਰੋਕਾਰ ਹਾਂ ਅਸੀਂ, ਅਹਿਲੇ ਬੈਤ ਨੂੰ ਮੰਨਣ ਵਾਲੇ ਲੋਕ ਆ। ਮੌਲਾ ਹੁਸੈਨ ਨੇ ਸਿਰ ਕਲਮ ਕਰਵਾਤਾ ਸੀ ਬੈਤ ਦੀ ਖਾਤਰ। ਤਾਂ ਅੱਜ ਜੋ ਦਾਇਰਾ ਸਾਡੀ ਫਕੀਰੀ ਦੇ ਨਾਲ ਹੋ ਰਿਹਾ, ਜੋ ਅੱਜ ਹਾਲ ਸਾਡੀ ਫਕੀਰੀ ਦਾ ਹੋ ਰਿਹਾ ਪੂਰੇ ਪੰਜਾਬ ਦੇ ਵਿੱਚ, ਅਫਸੋਸ, ਜਿਹੜੇ ਅਸੀਂ ਲੋਕ ਫਕੀਰੀ ਬਾਰੇ ਜਾਣਦੇ ਆ, ਜਿਹੜੇ ਅਸੀਂ ਫਕੀਰੀ ਬਾਰੇ ਪੜ੍ਹਿਆ ਜਿਨ੍ਹਾਂ ਨੇ, ਉਹ ਲੋਕ ਚੁੱਪ ਬੈਠੇ ਨੇ। ਇੱਕ ਮੈਂ ਗੱਲ ਕਰ ਰਿਹਾ, ਇੱਕ ਬਾਬਾ ਇੱਧਰ ਟਾਂਡਾ ਉਮਰਾ, ਕੋਈ ਸ਼ੇਰ ਸ਼ਾਹ ਘੋੜਿਆਂ ਵਾਲਾ, ਉਹਦੀਆਂ ਅੱਜ ਕੱਲ੍ਹ ਕਾਫੀ ਵੀਡੀਓਆਂ ਵਾਇਰਲ ਹੋ ਰਹੀਆਂ ਨੇ। ਇੱਕ ਇੱਕ ਚੈਨਲ ਨੇ ਵੀ ਮੇਰੇ ਖਿਆਲ ਉਹਦੀ ਇੰਟਰਵਿਊ ਕੀਤੀ ਆ। ਮੇਰੇ ਕੋਲ ਉਹ ਵੀਡੀਓ ਮੈਂ ਤੁਹਾਨੂੰ ਦਿਖਾਉਣਾ ਆ, ਵੀਡੀਓ ਦੇਖੋ ਤੁਸੀਂ।
ਅੰਦਰ ਜਗ੍ਹਾ ਕਿੰਨਾ ਦੀ ਹੈ ਜੀ?
ਸਾਬਰ ਪਾਕ ਦੀ।
ਪਰ ਉਹ ਤਾਂ ਕਲੀਅਰ ਸ਼ਰੀਫ ਸੀ।
ਇਹ ਉਹਨਾਂ ਦਾ ਹੁਕਮ ਹੋਇਆ, ਸਾਡਾ ਰੋਜ਼ਾ ਬਣਾਓ ਇੱਥੇ। ਉਹਨਾਂ ਦਾ ਇੱਥੇ ਪਹਿਰਾ ਹੈ। ਇਹ ਕੰਧਾਂ ਤਾਂ ਹੀ ਫੜਦੀਆਂ ਨਾ, ਉਹਨਾਂ ਦਾ ਕੰਧਾਂ ਦੇ ਵਿੱਚ ਸ਼ਕਤੀ ਹੈ। ਸਭ ਗਾ ਗਿਆ, ਜੋ ਦੋ ਤਿੰਨ ਕਲਾਕਾਰ ਰਹਿ ਗਏ ਜਿਹੜੇ ਨਹੀਂ ਗਾ ਗਏ।
ਹੁਣ ਤੁਸੀਂ ਇਹ ਦੇਖੋ ਵੀ ਇਹ ਵੀਡੀਓ ਤੁਸੀਂ ਦੇਖੀ ਆ ਵੀ ਇਹਦੇ ਵਿੱਚ ਕਹਿ ਰਿਹਾ ਕਿ ਕਲੀਅਰ ਸ਼ਰੀਫ ਤੋਂ ਕਲੀਅਰ ਸ਼ਰੀਫ ਤੋਂ ਹੁਕਮ ਹੋਇਆ ਮੈਨੂੰ, ਇੱਥੇ ਜੀ ਦੂਸਰਾ ਕਲੀਅਰ ਆ, ਇੱਥੇ ਲੋਕਾਂ ਦੇ ਭੂਤ ਨਿਕਲਦੇ ਨੇ, ਇੱਥੇ ਲੋਕਾਂ ਦੇ ਜਿੰਨ ਨਿਕਲਦੇ ਨੇ। ਉਹ ਇਦਾਂ ਦਾ ਮਤਲਬ ਬਕਵਾਸ ਗੱਲਾਂ ਕਰ ਰਿਹਾ। ਖੁਦ ਉਹ ਉਹ ਬੰਦੇ ਦੇ ਖੁਦ ਆਪਣੀਆਂ ਲੱਤਾਂ ਦੇ ਵਿੱਚ ਪ੍ਰੋਬਲਮ ਆ ਕੋਈ, ਚਲੋ ਅੱਲਾ ਸ਼ਿਫਾ ਦੇਵੇ ਉਹਨੂੰ, ਆਪਾਂ ਕਿਸੇ ਨੂੰ ਬਦਦੁਆ ਤਾਂ ਨਹੀਂ ਦੇ ਸਕਦੇ, ਇਹ ਅੱਲਾ ਦੀ ਮਰਜ਼ੀ ਆ ਕਿਹਨੂੰ ਕਿੱਥੇ ਰੱਖਣਾ ਕਿਹਨੂੰ ਕਿੱਥੇ ਨਹੀਂ ਰੱਖਣਾ। ਪਰ ਅੱਜ ਜੋ ਅੱਜ ਉਹ ਸਰਕਾਰ ਸਾਬਿਰ ਪਾਕ ਦੇ ਨਾਮ ਦੇ ਉੱਤੇ ਲੋਕਾਂ ਦੇ ਵਿੱਚ ਇੱਕ ਗੁੰਮਰਾਹੀਅਤ ਪੈਦਾ ਕਰ ਰਿਹਾ ਔਰ ਅਸੀਂ ਚੁੱਪ ਹਾਂ। ਸਾਨੂੰ ਜ਼ਰੂਰਤ ਆ ਇਹਨਾਂ ਗੱਲਾਂ ਬਾਤਾਂ ਦੇ ਉੱਤੇ ਬੋਲਣ ਦੀ, ਕਿਉਂਕਿ ਅਗਰ ਨਹੀਂ ਅਸੀਂ ਬੋਲਦੇ ਤਾਂ ਸੂਫੀਅਤ ਕੀ ਹੈ, ਸਾਡਾ ਇਸਲਾਮ ਵੀ ਮਤਲਬ ਕਿਤੇ ਨਾ ਕਿਤੇ ਇਸਲਾਮ ਨੂੰ ਵੀ ਢਾਹ ਲੱਗ ਰਹੀ ਹੈ ਇਸ ਗੱਲਬਾਤ ਦੀ। ਕਿਉਂਕਿ ਪੀਰਾਂ ਫਕੀਰਾਂ ਨੇ ਤਾਂ ਆ ਕੇ ਦੁਨੀਆ ਨੂੰ, ਪੀਰਾਂ ਫਕੀਰਾਂ ਦਾ ਮਕਸਦ ਕੋਈ ਪਖੰਡ ਜਾਂ ਕੋਈ ਲੋਕਾਂ ਨੂੰ ਗੁੰਮਰਾਹ ਕਰਨਾ ਨਹੀਂ ਸੀ। ਜਿੰਨੇ ਵੀ ਸੂਫੀ ਸੰਤ ਮਹਾਤਮਾ ਇਸ ਦੁਨੀਆ ਤੇ ਆਉਂਦੇ ਸੀ, ਉਹਨਾਂ ਦਾ ਮੇਨ ਮਕਸਦ ਹੁੰਦਾ ਸੀ ਇੱਕ ਸੱਚੇ ਰੱਬ ਦੀ ਪਹਿਚਾਣ ਕਰਾਉਣਾ, ਉਸ ਰੱਬ ਨਾਲ ਜੋੜਨ ਜੋੜਨਾ, ਉਹਦੇ ਦੱਸੇ ਹੋਏ ਰਸਤੇ ਮੁਤਾਬਕ ਜ਼ਿੰਦਗੀ ਨੂੰ ਗੁਜ਼ਾਰਨਾ, ਲੋਕਾਂ ਨੂੰ ਹਨੇਰੇ ਚੋਂ ਚੱਕ ਕੇ ਰੌਸ਼ਨੀ ਦੇ ਵਿੱਚ ਖੜਾ ਕਰ ਦੇਣਾ। ਇਹ ਮਕਸਦ ਹੁੰਦੇ ਸੀ ਪੀਰਾਂ ਫਕੀਰਾਂ ਦੇ, ਨਾ ਕਿ ਕੋਈ ਪਖੰਡ ਕਰਨਾ, ਗੁੰਮਰਾਹ ਕਰਨਾ, ਗੱਦੀਆਂ ਲਾਉਣਾ। ਜੋ ਅੱਜ ਲਾ ਰਹੇ ਨੇ ਨਾ, ਗੱਦੀਆਂ ਲਾ ਕੇ ਪਖੰਡ ਕਰ ਰਹੇ ਨੇ, ਜਗ੍ਹਾ ਜਗ੍ਹਾ ਗੁੰਮਰਾਹ ਕਰ ਰਹੇ ਨੇ, ਮੇਰੇ 'ਚ ਲਾਲਾਂ ਵਾਲਾ ਆ ਗਿਆ, ਮੇਰੇ 'ਚ ਗਿਆਰ੍ਹਵੀਂ ਵਾਲਾ ਆ ਗਿਆ। ਐਦਾਂ ਦੇ ਲੋਕਾਂ ਨਾਲ ਪੀਰਾਂ ਫਕੀਰਾਂ ਦਾ ਕੋਈ ਕਨੈਕਸ਼ਨ ਨਹੀਂ। ਮੈਂ ਗੁਜ਼ਾਰਿਸ਼ ਕਰਦਾ ਸਾਰੇ ਪੰਜਾਬ ਦੇ ਸੂਫੀਆਂ ਨੂੰ, ਜਿਹੜੇ ਸੂਫੀ ਨੇ, ਆਲਮ ਸੂਫੀ ਨੇ, ਜਿਹੜੇ ਪੜ੍ਹੇ ਲਿਖੇ ਸੂਫੀ ਨੇ, ਕਿ ਯਾਰ ਇਹਨਾਂ ਲੋਕਾਂ ਦੇ ਲਈ ਬੋਲ ਨਹੀਂ ਸਕਦੇ, ਕਮ ਸੇ ਕਮ ਦੇਖੋ ਸੋਸ਼ਲ ਨੈਟਵਰਕ ਦਾ ਜ਼ਮਾਨਾ, ਤੁਸੀਂ ਕਮ ਸੇ ਕਮ ਕੋਈ ਵੀਡੀਓ ਰਾਹੀਂ, ਕੋਈ ਕਮੈਂਟ ਰਾਹੀਂ ਕੋਈ ਆਪਣੀ ਆਵਾਜ਼ ਤਾਂ ਬੁਲੰਦ ਕਰਿਆ ਕਰੋ ਯਾਰ, ਜਵਾਬ ਦਿਆ ਕਰੋ ਐਸੇ ਗੁੰਮਰਾਹ ਕਰਨ ਵਾਲੇ ਲੋਕਾਂ ਦਾ, ਜਿਹੜਾ ਇਹਨਾਂ ਦੇ ਹੱਲਾਸ਼ੇਰੀ ਵੱਧਦੀ ਹੈ ਨਹੀਂ ਫਿਰ ਇਹਨਾਂ ਦੀ, ਜਦੋਂ ਅਸੀਂ ਬੋਲਦੇ ਨਹੀਂ। ਇਹਨਾਂ ਲੋਕਾਂ ਲਈ ਬੋਲਣਾ ਚਾਹੀਦਾ ਸਾਨੂੰ ਆ ਕੇ, ਅੱਗੇ ਆ ਕੇ, ਕਿਉਂਕਿ ਸੂਫੀਜ਼ਮ ਕੋਈ ਮਾੜੀ ਮੋਟੀ ਲਾਈਨ ਨਹੀਂ ਹੈਗੀ, ਇਹ ਸਾਢੇ ਚੌਦਾਂ ਸੌ ਸਾਲ ਤੋਂ ਚੱਲੀ ਹੋਈ ਲਾਈਨ ਆ ਕੋਈ। ਇਹਨੂੰ ਅੱਜ ਲੋਕ, ਕੁਛ ਅਨਪੜ੍ਹ ਲੋਕ, ਜਾਹਿਲ ਲੋਕ ਜਿਹੜੇ ਇਹਨੂੰ ਗੁੰਮਰਾਹੀ ਦੀ ਤਰਫ ਲੈ ਕੇ ਜਾ ਰਹੇ ਨੇ, ਸਾਡਾ ਹੱਕ ਬਣਦਾ ਇਹਨਾਂ ਨੂੰ ਬੋਲਣਾ। ਔਰ ਖਾਸ ਕਰਕੇ ਉਹ ਬਾਬੇ ਨੂੰ ਮੇਰਾ ਚੈਲੰਜ ਆ ਕਿ ਮੇਰਾ ਮੋਬਾਈਲ ਨੰਬਰ ਤੁਹਾਨੂੰ ਮੇਰੇ ਪੇਜ ਦੇ ਉੱਤੋਂ ਮਿਲ ਜੂਗਾ ਕਿਤੇ ਨਾ ਕਿਤੋਂ, ਮੈਂ ਦੱਸ ਵੀ ਦਿੰਦਾ ਕਿ ਉਨਾਨਵੇਂ ਛੇ ਸੌ ਬਿਆਸੀ ਪੈਂਤੀ ਤਿੰਨ ਸੌ ਪੈਂਹਠ। ਉਹ ਦਾਅਵਾ ਕਰਦਾ ਕਿ ਮੈਨੂੰ ਸਾਬਿਰ ਪਾਕ ਨੇ ਹੁਕਮ ਦਿੱਤਾ ਕਲੀਅਰ ਬਣਾਉਣ ਦਾ, ਮੈਨੂੰ ਮੇਰੇ ਨਾਲ ਡਿਬੇਟ ਕਰੇ ਉਹ। ਮੈਂ ਚੈਲੰਜ ਕਰਦਾ ਕਿ ਸਾਨੂੰ ਦੱਸਿਓ ਅਸੀਂ ਕਿੱਥੇ ਆਈਏ। ਅਸੀਂ ਮਲੇਰਕੋਟਲਾ ਦੇ ਵਾਸੀ ਹਾਂ, ਮਲੇਰਕੋਟਲਾ ਦੇ ਨਜ਼ਦੀਕ ਰਹਿਣ ਵਾਲੇ ਪਿੰਡ ਆ ਸਾਡਾ ਇੱਕ ਛੋਟਾ ਜਿਹਾ ਪਿੰਡ ਫਰਵਾਹੀ, ਔਰ ਸਾਡਾ ਦਰਬਾਰ ਰਸੂਲਪੁਰ ਛੰਨਾ ਬਣਿਆ ਹੋਇਆ। ਅਗਰ ਤੁਹਾਨੂੰ ਕੋਈ ਘਾਟ ਵੱਧ ਲੱਗੇ ਤਾਂ ਤੁਸੀਂ ਮਿਲ ਸਕਦੇ, ਨਹੀਂ ਸਾਨੂੰ ਦੱਸੋ ਅਸੀਂ ਕਿੱਥੇ ਮਿਲੀਏ ਤੁਹਾਨੂੰ ਆ ਕੇ। ਯਾਰ ਤੁਸੀਂ ਸ਼ਰਮ ਲਾਹੀ ਪਈ ਆ, ਤੁਸੀਂ ਇਹ ਇਹ ਬੇਵਕੂਫੀ ਵਾਲੀਆਂ ਗੱਲਾਂ ਕਿੱਥੋਂ ਕਰਨ ਲੱਗੇ ਤੁਸੀਂ? ਪੀਰਾਂ ਫਕੀਰਾਂ ਦਾ ਇਹ ਕੰਮ ਕੀ ਸੀ? ਸਾਬਿਰ ਪਾਕ ਬਾਰੇ ਜਾਣਦੇ ਹੋ ਵੀ ਤੁਸੀਂ? ਤੁਸੀਂ ਸਾਬਿਰ ਪਾਕ ਬਾਰੇ ਜਾਣਦੇ ਵੀ ਹੋ ਕਿ ਮਖਦੂਮ ਅਲੀ ਅਹਿਮਦ ਸਾਬਿਰ ਪਾਕ ਕਿਸ ਹਸਤੀ ਦਾ ਨਾਮ ਆ? ਹੂੰ?
ਮੈਂ ਚੈਲੰਜ ਕਰਦਾ, ਮੇਰਾ ਮੋਬਾਈਲ ਨੰਬਰ ਉਨਾਨਵੇਂ ਛੇ ਸੌ ਬਿਆਸੀ ਪੈਂਤੀ ਤਿੰਨ ਸੌ ਪੈਂਹਠ, ਮੇਰੇ ਨਾਲ ਕੰਟੈਕਟ ਕਰੇ, ਨਹੀਂ ਸਾਨੂੰ ਦੱਸੇ ਅਸੀਂ ਕਿੱਥੇ ਆਈਏ। ਅਸੀਂ ਇਸ ਬਾਬੇ ਕੋਲੇ ਕੋਸ਼ਿਸ਼ ਕਰਾਂਗੇ ਮਿਲਣ ਦੀ, ਜਾਣ ਦੀ, ਇਨਸ਼ਾਅੱਲਾ ਬਣਾਵਾਂਗੇ ਅਸੀਂ ਕੋਈ ਨਾ ਕੋਈ ਵਿਧੀ ਇਹਨਾਂ ਕੋਲੇ ਪਹੁੰਚਣ ਦੀ, ਇਹਨਾਂ ਕੋਲੇ ਪਹੁੰਚ ਕੇ ਇਹਨਾਂ ਨੂੰ ਪੁੱਛਿਆ ਜਾਵੇ, ਸਵਾਲ ਜਵਾਬ ਕੀਤੇ ਜਾਣ ਇਹਨਾਂ ਨਾਲ। ਤੇ ਬਾਕੀ ਮੇਰੀ ਜਿੰਨੇ ਵੀ ਬਾਬੇ ਨੇ ਪੰਜਾਬ ਦੇ ਵਿੱਚ, ਸੂਫੀ ਨੇ, ਜਿਹੜੇ ਵਾਕਈ ਸੂਫੀ ਨੇ, ਪੜ੍ਹੇ ਲਿਖੇ ਸੂਫੀ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਆ ਕਿ ਅਗਰ ਤੁਹਾਡੇ ਕੋਈ ਨੇੜੇ ਤੇੜੇ ਐਸਾ ਕੰਮ ਕਰਦਾ ਕੋਈ, ਤਾਂ ਉਹਦੇ ਖਿਲਾਫ ਆਵਾਜ਼ ਉਠਾਓ, ਉਹਦੇ ਖਿਲਾਫ ਬੋਲੋ। ਬੋਲਣਾ ਚਾਹੀਦਾ, ਬੋਲਣਾ ਚਾਹੀਦਾ ਸਾਨੂੰ ਇਹਨਾਂ ਚੀਜ਼ਾਂ ਦੇ ਖਿਲਾਫ। ਹੁਣ ਹੋਰ ਵੀ ਦੇਖੋ, ਕਦੇ ਕੋਈ ਉੱਠ ਕੇ ਸੂਫੀਆਂ ਨੂੰ, ਪੀਰਾਂ ਫਕੀਰਾਂ ਨੂੰ ਮੰਦਾ ਚੰਗਾ ਬੋਲਣ ਲੱਗ ਜਾਂਦਾ ਕੋਈ, ਕਦੇ ਕੋਈ ਉੱਠ ਕੇ ਬੋਲਣ ਲੱਗ ਜਾਂਦਾ। ਕਿਉਂਕਿ ਜੇ ਅਗਰ ਇਦਾਂ ਦੇ ਲੋਕ ਇਦਾਂ ਦੇ ਕੰਮ ਕਰਦੇ ਨੇ ਤਾਂ ਉਹ ਲੋਕ ਬੋਲਦੇ ਨੇ ਸਾਨੂੰ ਅੱਜ ਕਿਤੇ ਨਾ ਕਿਤੇ। ਇਸ ਕਰਕੇ ਇਹਨਾਂ ਗੱਲਾਂ ਬਾਤਾਂ ਤੇ ਗੌਰ ਕਰੋ, ਠੀਕ ਹੈ ਨਾ? ਬਾਕੀ ਆ ਤੁਸੀਂ ਵੀਡੀਓ ਦੇਖ ਲਈ, ਇਹਨੂੰ ਕੋਸ਼ਿਸ਼ ਕਰੋ ਜਿਹੜੇ ਇਹਦੇ ਨਜ਼ਦੀਕ ਕੋਈ ਫਕੀਰ ਕੋਈ ਰਹਿੰਦਾ, ਕੋਈ ਰੱਬ ਦਾ ਕੋਈ ਪਿਆਰਾ ਪੜ੍ਹਿਆ ਲਿਖਿਆ ਬੰਦਾ ਬੈਠਾ, ਤਾਂ ਉਹਨੂੰ ਮਿਲੋ ਜਾ ਕੇ, ਇਹਨੂੰ ਪੁੱਛੋ, ਸਵਾਲ ਜਵਾਬ ਕਰੋ। ਔਰ ਖਾਸ ਕਰਕੇ ਜਿਹੜੇ ਮੀਡੀਆ ਵਾਲੇ ਐਸੇ ਬੰਦਿਆਂ ਕੋਲੇ ਜਾ ਕੇ ਉਹਨਾਂ ਦੀ ਇੰਟਰਵਿਊ ਕਰਦੇ ਨੇ, ਉਹਨਾਂ ਨੂੰ ਵੀ ਮੈਂ